ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਕਾਲੇ ਦੀ ਜੀਰੀ ਵੱਢਣੀ ਸੀ ਤੇ ਟਰੈਕਟਰ ਲੈ ਚੱਲਿਆ ਕਾਲੇ ਵਾਲਾ, ਟਰਾਲਾ ਪਾਉਣ ਚੱਲਿਆ ਉਧਰ ਦੇ ਮੰਡ ਤੇ। ਕਾਲਾ ਕਹਿੰਦਾ ਜੀਰੀ ਵੱਢਣੀ ਅੱਜ ਵੀ ਮੇਰੇ ਗੈਲ ਲੱਗ। ਚਲੋ ਪਹਿਲਾਂ ਟਰਾਲਾ ਪਾ ਕੇ ਲਿਆਵਾਂ, ਫਿਰ ਦੇਖਦੇ ਹਾਂ ਕਦ ਕੁ ਮਸ਼ੀਨ ਲੱਗਦੀ ਹੈ। ਦੋ ਟਰਾਲੇ ਭਰਨੇ ਅੱਜ। ਮੰਡ ਨੂੰ ਜਾ ਰਿਹਾ ਤਾਂ ਹੁਣ ਮੰਡ ਤੇ ਪਾ ਕੇ ਲਿਆਉਣਾ ਟਰਾਲਾ ਜਾ ਕੇ। ਇਹ ਬੜਾ ਕੱਚਾ ਪਾਹਾ ਜਾਂਦਾ ਜਿਹੜਾ। ਇੱਧਰ ਆਲੂਆਂ ਦੀ ਲਵਾਈ ਚੱਲਦੀ ਆ, ਆਲੂ ਲੱਗੇ। ਬਾਕੀ ਲਿਆਉਣਾ ਹੁਣ ਟਰਾਲਾ ਪਾ ਕੇ। ਲਓ ਜੀ, ਟਰਾਲਾ ਪਾ ਲਿਆਂਦਾ ਤਾਂ ਸਾਢੇ ਅਠਾਰਾਂ ਫੁੱਟ ਦਾ ਟਰਾਲਾ ਪਾ ਲਿਆ ਅੱਜ। ਵੱਢਣੀ ਪਤਾ ਨਹੀਂ ਕਿੰਨੀ ਕੁ ਕਾਲੇ ਨੇ। ਲਓ ਜੀ, ਤਾਰਾ ਸਿੰਘ ਮਿਲ ਗਿਆ ਇਹਦਾ, ਸਾਢੇ ਅਠਾਰਾਂ ਫੁੱਟ। ਇਹ ਫਿਰ ਪਿੰਡ ਨੂੰ ਲੈ ਕੇ ਮਿਲੋ ਕਾਲੇ ਨੂੰ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ। ਕਾਲੇ ਤੇਰਾ ਟਰਾਲਾ ਪਾ ਲਿਆਂਦਾ ਭਾਈ।
ਬਾਈ ਅੱਜ ਬਿੰਦਰ ਮੇਰੇ ਨਾਲ ਉਹ ਕਰਾਉਣ ਲੱਗਾ ਹੈਲਪ।
ਹਾਂ,
ਅੱਜ ਨਵਾਂ ਵੀ ਗਿਆ ਵਾ ਕੋਲ ਤੋਂ ਉੱਥੇ ਨੂੰ ਤੇ ਹੈ ਨਹੀਂ ਤਾਂ ਮੈਂ ਕਿਹਾ ਵੀ ਫਿਰ ਹੁਣ
ਅੱਛਾ। ਹੂੰ, ਬਾਕੀ ਬੰਦੇ ਮੰਡੀ ਬੈਠੇ ਆ, ਅਸਵੀਰ ਵੀ, ਜਗਦੀਪ ਵੀ।
ਮੰਡੀ ਬੈਠੇ ਆ। ਜਗਦੀਪ ਵੀ ਉਹ ਤਾਂ ਕਹਿੰਦਾ ਜੇ ਟਰਾਲਾ ਲੋਡ ਹੋਈ ਤਾਂ ਮੈਂ ਸੋਚਦਾ ਵੀ ਜੇ ਮੇਰਾ ਦੂਆ ਵੀ ਵੱਢ ਹੋਵੇ, ਮੈਂ ਤਾਂ ਤੈਨੂੰ ਦਿਖਾ ਕੇ ਲਿਆਉਣਾ, ਮੈਂ ਤੈਨੂੰ ਦਿਖਾ ਕੇ ਲਿਆਵਾਂ ਹੈਂ ਵੀ ਜੋ ਵੀ ਵੱਢ ਹੋਵੇ, ਪਰ ਮੈਂ ਵੀ ਪਹਿਲਾਂ ਫਿਰ ਉੱਧਰ ਵੱਢਣਾ ਉਹਦੇ ਵੀ ਹੈ।
ਚੱਲਦੇ ਆ, ਚੱਲ।
ਚਲੋ ਨਾ ਨਾ ਨਰਮ ਨਹੀਂ, ਤੈਨੂੰ ਊਂ ਬਸ ਨਿਗਾਹ ਹੀ ਮਰਾ ਲੈਣਾ ਹੈ ਕਿ ਨਹੀਂ।
ਨਾ ਨਰਮਾ ਖੇਤ ਹੋ ਵੀ। ਅੱਛਾ, ਵੀ ਅੱਜ ਵੀ ਇੱਧਰ ਤੇ ਨਿਬੜ ਜਾਵੇ ਜੇ।
ਬਰਸੀਨ ਨੂੰ ਬਾ ਕਰ ਲੂੰਗਾ ਤਿਆਰ ਹੈ ਬਰਸੀਨ ਬੀਜਣ ਨੂੰ, ਮੈਂ ਤਾਂ ਕਹਿਣਾ ਖੇਤ ਇੱਕ ਉਹ ਜਿਹੜਾ, ਹਾਂ ਮੋਟਰ ਕੋਲ, ਮੋਟਰ ਕੋਲ, ਹਾਂ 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 ਪਨੀਰੀ ਵਾਲਾ ਨਹੀਂ, ਪਨੀਰੀ ਵਾਲੀ ਜਗ੍ਹਾ ਛੱਡ ਦੇਣੀ, ਦੂਆ ਬਾਕੀ ਹੈ।
ਠੀਕ ਠੀਕ। ਅੱਛਾ, ਉਹ ਪਰਲਾ ਜਿਵੇਂ ਪਨੀਰੀ ਬੀਜੀ ਦੀ ਜਿਵੇਂ ਕਰਾ ਫਿਰੇ ਤਾਂ। ਠੀਕ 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 ਹੈ। ਹਾਂ, ਠੀਕ ਠੀਕ ਹੈ। ਆਓ ਬਰਸੀਨ ਬੀਜ ਹੋ ਜੂ।
ਹਾਂ, ਉਹਨੂੰ ਸ਼ਾਮ ਸ਼ੂਮ ਨੂੰ ਦੇਖੂੰਗੇ ਸਭ ਤੋਂ ਲੇਟ।
ਵੈਸੇ ਬਰਸੀਨ ਨੂੰ ਲੇਟ ਤਾਂ ਨਹੀਂ ਹੈਗੇ ਹਾਲੇ, ਆਪਾਂ ਨੂੰ ਇਹ ਹੋਇਆ ਵਾ।
ਉਹ ਫਿਰ ਮੇਰਾ ਟਾਈਮ ਨਹੀਂ ਲੱਗਣਾ, ਠੀਕ ਹੈ ਨਾ?
ਹਾਂ, ਇਹ ਵੀ ਹੈ।
ਉਹ ਆਈ ਵੀ ਤੈਨੂੰ ਦਿਖਾ ਲੈਣਾ ਤੈਨੂੰ ਮੋਟਰਸਾਈਕਲ 'ਤੇ ਚੱਲ।
ਠੀਕ ਹੈ।
ਅੱਜ ਬਿੰਦਰ ਬਾਈ ਮੇਰੇ ਕਣੀ ਆ, ਮੈਂ ਕਿਹਾ ਚੱਲ ਯਾਰ ਅੱਜ ਮੇਰੇ ਨਾਲ ਲਵਾ ਐਕਣਾ ਦਾ ਬਾਈ ਸਾਨੂੰ ਕੋਈ ਯਾਦ ਨਹੀਂ ਕਰਦਾ ਹੈਗਾ।
ਨਾ ਨਾ, ਕੋਈ ਨਹੀਂ, ਕਰਾ ਦਿੰਦੇ ਯਾਰ। ਹਾਂ ਹਾਂ, ਉਹ ਗੱਲ ਮਲਕੀਤ ਨੇ ਸਵੇਰੇ ਕਹਿੰਦਾ ਚੱਲ ਯਾਰ ਖਿੱਟਾ ਦੇ ਕੇ ਆਉਣਾ ਜਵੀ ਦਾ।
ਹਾਂ ਹਾਂ, ਨਾ ਨਾ, ਰਾਤ ਸਾਰੇ ਹੀ ਤੁਰ ਪਏ, ਚੱਲ ਕੰਡਾ।
ਮੈਂ ਕਿਹਾ ਭਾਈ ਚੱਲ ਆ, ਉੱਥੇ ਗਿਆ। ਅੱਛਾ,
ਹਾਂ ਹਾਂ ਯਾਰ,
ਠੀਕ ਠੀਕ ਹੈ। ਜੋਗੀ ਰਾਤ ਹੋਏ ਦੋ ਟਰਾਲੇ ਦੋਏ।
ਹਾਂ ਉਹ ਗੱਲ ਨਹੀਂ ਯਾਰ, ਉਹ ਨਾ ਦੁਬਾਰ ਤੇ ਨਹੀਂ ਕੱਢਦੇ, ਰੋਪੜਾ ਪੰਗਾ ਯਾਰ ਦੂਏ ਆੜਤੀ ਦਾ ਮੱਥੇ ਹੁੰਦਾ।
ਠੀਕ ਹੈ, ਨਾ ਵਧੀਆ। ਹਾਂ, ਨਾ ਹੋਰ ਕਰੇ ਟਰਾਲੀ ਹੋਵੇ ਨਾ, ਲੱਦ ਕੇ ਲੈ ਜਾ, ਥ੍ਰੈਸ਼ਰ ਕੇ ਕੱਢ ਲੈ ਬਾਅਦ ਚ।
ਹਾਂ ਨਹੀਂ ਨਹੀਂ, ਉਹ 'ਚ ਵੀ ਦਾਣੇ ਬਹੁਤ ਆ ਯਾਰ, ਜਿਹੜਾ ਉਹਦੇ ਪਤਾ ਨਹੀਂ ਪੱਖੇ ਆ ਜਿਹੇ ਯਾਰ ਸਾਡੇ ਆੜਤੀ ਦੇ।
ਥ੍ਰੈਸ਼ਰ ਜਿਵੇਂ ਥ੍ਰੈਸ਼ਰ ਗੱਲ ਵੀ ਥ੍ਰੈਸ਼ਰ ਕਰੀ, ਮੈਂ ਦੇਖਿਆ ਨਾ ਤੂੰ ਲੇਟ ਕਰ ਦੇਣਾ ਜਾਂ ਤਾਂ ਇੰਨਾ ਲੇਟ ਨਾ ਕਰੇਗਾ, ਜਦੇ ਨਿਬੇੜ ਦੇਗਾ ਥਾਲਾ ਵਿੱਚ ਟਾਈਮ ਕੱਢ ਕੇ।
ਉਹ ਪਤਾ ਕਿਆ ਚੱਕਰ ਦਾ, ਉਸ ਟਾਈਮ ਮੈਂ ਤਾਂ ਨਹੀਂ ਕੱਢੇ ਉਸ ਟਾਈਮ, ਇੱਕ ਤਾਂ ਚੱਲ ਪੇ ਛੱਡ ਹੇਠਾਂ ਦੇ ਮੇਰੇ ਖਰਾਬ ਨਹੀਂ ਹੁੰਦੇ, ਠੀਕ ਹੈ ਨਾ?
ਹਾਂ, ਇਹ ਵੀ ਹੈ।
ਦੂਈ ਗੱਲ ਇਹ ਹੈ, ਉਸ ਟਾਈਮ ਪਿਛਲੀ ਵਾਰ ਇੰਨੀ ਕਣੀ ਆ ਉਹ ਹੋਈ ਆ, ਇਹ ਨੱਕ ਬੂਹ ਮਾਰਨ ਲੱਗ ਗਏ ਤੇ ਬਾਰਾਂ ਸੌ ਨੂੰ ਇਹ ਕਹਿਣ ਲੱਗ ਗਏ ਤੇ
ਹਾਂ ਹਾਂ ਹਾਂ, ਠੀਕ ਠੀਕ ਹੈ। ਉਹ ਕਣੀ ਦਾ ਰੇਟ ਘੱਟ ਗਿਆ ਜ਼ਿਆਦਾ।
ਕਣੀ ਵੀ ਇੰਨੀ ਹੈ ਤੇ ਚੌਲ ਉਹ ਵੀ ਹੁੰਦੇ ਆ ਯਾਰ ਧਾਨ, ਠੀਕ ਹੈ?
ਧਾਨ ਬਹੁਤ ਹੁੰਦੇ ਵਿੱਚ।
ਬਾਰਾਂ ਸੌ ਨੂੰ ਇਹ ਕਹਿਣ ਲੱਗ ਗਏ ਤੇ, ਠੀਕ ਹੈ?
ਹਾਂ ਹਾਂ ਹਾਂ।
ਫਿਰ ਆਪਾਂ ਨੂੰ ਕਿਹਾ ਤੇ ਹੁਣ ਵੱਧ ਨੂੰ ਮੰਗਦੇ ਆ, ਹੁਣ ਉੱਥੇ ਕਾਹਨੂੰ ਦੇਣੀ ਆ?
ਹੂੰ ਹੂੰ ਹੂੰ।
ਹੁਣ ਆਪਾਂ ਮੈਂ ਕਿਹਾ ਵੀ ਪੂਰਾ ਰੇਟ ਚੱਲੂਗਾ ਹੁਣ,
ਨਾ ਠੀਕ ਹੈ।
ਠੀਕ ਹੈ ਨਾ?
ਹਾਂ ਹਾਂ, ਚੱਲ ਫਿਰ ਚੱਲੀਏ, ਚੱਕ ਮੋਟਰਸਾਈਕਲ।
ਇਹ ਇਹਦੇ ਕਰਕੇ ਉਹ ਕਰਿਆ ਆਹ ਪਿਛਲੀ ਉਹ ਪਈ ਆ ਹਲੇ, ਇਹ ਹੈਗੇ ਮੈਂ ਕਣੀ ਕੁਣੀ ਇਹ ਡੰਗਰਾਂ ਨੂੰ ਪਿਆ ਹੁਣ ਇਹਨੂੰ ਬਾਹਰ ਹੈਗੇ, ਹੁਣ ਨਵੀਂ ਚੱਲ ਪੈਣੀ, ਠੀਕ ਹੈ?
ਅੱਛਾ, ਠੀਕ ਠੀਕ ਹੈ, ਠੀਕ ਹੈ। ਹਾਂ ਹਾਂ,
ਹੁਣ ਕੱਲ ਵੀ ਉਹਨਾਂ ਨੇ ਵਿੱਚੇ, ਫਿਰ ਮੈਂ ਉਹਨੂੰ ਕਿਹਾ ਮੈਂ ਯਾਰ ਇਹਨੂੰ ਦੁਬਾਰ ਤੇ ਕੱਢ ਦੇ।
ਉਹ ਟਰਾਲੇ ਦੇ ਦੋਏ ਫਿਰ, ਇੱਕ ਆਪਣੇ ਵਾਲਾ, ਇੱਕ ਉਹਦੇ ਵਾਲਾ।
ਇੱਕ ਆ ਬਹੁਤ ਆ, ਛੇ ਕਿੱਲੇ ਆ, ਸਾਢੇ ਛੇ, ਸਾਢੇ ਛੇ ਕਿੱਲੇ ਆ।
ਅੱਛਾ, ਚੱਲ ਜੇ ਲੋੜ ਪੈ ਗਈ ਜੇ। ਬਸ ਠੀਕ ਹੈ। ਬਸ ਪੈ ਜਾਣੇ ਪੈ ਜਾਣੇ, ਹੁਣ ਤਾਂ ਕੋਈ ਚੱਕਰ ਹੀ ਨਹੀਂ, ਹੁਣ ਤਾਂ ਪੈ ਜਾਂਦੇ, ਹੁਣ ਤਾਂ ਟਰਾਲਿਆਂ 'ਚ ਪੈ ਜਾਂਦੇ ਆਰਾਮ ਗੱਲ।
ਹਾਂ ਹੈਂ ਆਰਾਮ ਤੇ ਉਹਦਾ ਮੈਂ ਤਾਂ ਜਗਦੀਪ ਵਾਲਾ ਵੀ ਉਹ ਕਹਿੰਦਾ ਫਿਰ ਫੂਸ ਦਾ ਪੰਗਾ ਪੈਂਦਾ, ਹੁਣ ਮੈਨੂੰ ਫੂਸ ਛੱਡਣਾ ਪੈ ਗਿਆ ਉੱਥੇ,
ਹਾਂ ਹਾਂ ਹਾਂ, ਇਹ ਵੀ ਹੈ।
ਫੂਸ ਮੈਨੂੰ ਛੱਡਣਾ ਪੈ ਗਿਆ। ਕਣੀ ਚੱਲ ਇਹਨੇ ਲੱਦ ਲਿਆਉਣੇ ਥੱਲੇ ਹੋ ਗਏ ਵਿੱਚੇ ਜੀਰੀ ਜੀ ਆ ਜਿਹੜੀ ਝਾੜੂ ਗੱਲ ਉਹਨਾਂ ਨੇ ਉਹ ਕਰੀ ਵੀ ਹੁੰਦੀ ਆ ਵਿੱਚ, ਉਹਦੇ ਪੱਖੇ ਹੀ ਪਤਾ ਨਹੀਂ ਯਾਰ, ਪੱਖਿਆਂ ਦੇ ਹੇਠਾਂ ਜੀਰੀ ਬਹੁਤ ਆ, ਇਹਨੂੰ ਕਿਆ ਚੱਕਰ।
ਹੂੰ ਹੂੰ, ਠੀਕ ਹੈ। ਹਾਂ ਹਾਂ, ਲਓ ਜੀ, ਉਹ ਬਾਹਰੇ ਖੜਾ ਤਾ ਟਰਾਲਾ ਪਾ ਕੇ।
ਕਹਿੰਦਾ ਉਹਦੇ 'ਚ ਪਾ ਲਿਆ, ਮੈਂ ਚੱਲ ਠੀਕ ਆ ਭਾਈ।
ਹਾਂ, ਠੀਕ ਹੈ।
ਹੈਲੋ ਹੈਲੋ,
ਆਓ ਜੀ, ਗਈ ਮਸ਼ੀਨ, ਵਾਈਬ੍ਰੇਟਰ ਲੱਗੇ ਹੋ ਗਏ ਮਗਰੇ। ਓ ਕਾਲੇ, ਉਹ ਹਲਦੀ ਤੇਰੇ ਹੀ ਇੰਨੀ ਹੈਗਾ, ਪਿਛਲੇ ਖੇਤ ਦੀ ਉੜਦੀ ਹਲੇ।
ਇਹ ਮੇਰੇ ਵਾਲੇ ਹਾਂ ਆ ਉਹ ਤੇਰੇ ਲਾਈ
ਹੋਰ ਕਾਲੇ, ਲਓ ਜੀ, ਦੇਖੋ ਕਿਵੇਂ ਹਲਦੀ ਉੜਦੀ ਹੈ।
ਕੀ ਹੈਗੀ ਆ
ਹੈਂ, ਉਹ ਦੇਖਣ ਵਾਲਾ ਦੂਰ ਤੱਕ ਕਹੂਗਾ ਵੀ ਗਰਦੇ ਉੜਦੀ, ਧਾਨੇ ਜ਼ਿਆਦਾ ਸੁੱਕੇ ਐ। ਜਿਹੜਾ ਕਿਵੇਂ।
ਪਾਣੀ ਦਾ ਪਿੰਡ ਦਾ ਮੈਂ ਦੇਖ ਰਿਹਾ, ਇਹਨੂੰ ਜੀਰੀ ਨੂੰ ਪਾਣੀ ਨਹੀਂ ਲਾਇਆ, ਜੀਰੀ ਲਾਈ ਇੱਕ ਵਾਰ ਪਾਣੀ ਲਾਇਆ, ਇੱਕ ਵਾਰ ਇਹ ਛੇ ਕਿੱਲਿਆਂ ਨੂੰ ਜਿੱਦਣ ਦਾ ਲਾਇਆ, ਉਹਦੇ ਬਾਅਦ ਇੱਕ ਵਾਰ ਮੁੜ ਕੇ ਮੈਂ ਖੇਤਾਂ ਨੂੰ ਪਾਣੀ ਨਹੀਂ ਲਾਇਆ।
ਅੱਛਾ, ਤੇ ਹਾਂ, ਅੱਛਾ, ਰੱਬ ਦੇ ਸਾਰੇ ਰੱਬ ਦੇ ਸਾਰੇ ਬੱਕੇ ਪਏ ਆ।
ਹੈ ਰੱਬ ਦੇ ਸਾਰੇ ਕਹਿੰਦੇ ਬਥੇਰੇ ਲੈ ਕੇ ਮੇਰੇ ਯਾਰ ਮਿੱਤਰ ਜਗਦੀਪ ਨਹੀਂ, ਮੰਗੂ ਨਹੀਂ।
ਅੱਛਾ, ਉਹ ਸਾਰਾ ਪਾਣੀ ਉਰੇ ਨੂੰ ਆਉਂਦਾ ਜਗਦੀਪ ਨਾਲ ਦੇ ਖੇਤਾਂ ਦਾ।
ਜੇ ਤੈਨੂੰ ਮੈਂ ਪਰਲੇ ਖੇਤ ਦਿਖਾਵਾਂ ਜਾ ਕੇ, ਐਡੀ ਐਡੀ ਮੱਕੀ ਦੀ ਮੰਗੂ ਨੇ ਮੋਟਰ ਨਹੀਂ ਬੰਦ ਕਰੀ, ਮੱਕੀ ਸੁਕਾਏ ਦੇਈ ਉੱਪਰਲੇ ਬੂਟਿਆਂ 'ਚ।
ਅੱਛਾ, ਫੇਰ ਹੂੰ ਆ ਵੀ ਤੇਰੇ ਆ ਗਏ ਇੱਧਰ ਹੈ।
ਆ ਵੀ ਮੇਰੇ ਹੀ ਆ।
ਠੀਕ ਹੈ।
ਇੱਧਰ ਸਾਰੇ ਆ ਉੱਪਰ ਆਪਣੀ ਉਹ ਆ, ਉਹ ਸਫੈਦੇ
ਅੱਛਾ, ਜਿੱਥੇ ਤੱਕ ਆ ਲੱਗ ਜੀ ਦਿਖਦੀ ਆ ਉਹ ਰੰਗ।
ਆ ਇੱਕ ਕਿੱਲਾ ਇੱਧਰ ਆ, ਉਹਦੇ ਬਾਅਦ ਐ ਚਲੇ ਗਏ ਸਿੱਧਾ ਉਹ ਸਫੈਦਿਆਂ ਨੂੰ।
ਠੀਕ ਹੈ। ਅੱਛਾ, ਉਹ ਜਿੱਥੇ ਤੱਕ ਪਪੂਲਰ ਮੁੱਕਦੇ ਉੱਥੇ ਤੱਕ, ਜਿੱਥੇ ਪਪੂਲਰ ਮੁੱਕਦੇ ਆ।
ਹੈਂ, ਹਾਂ, ਉਹ ਸਫੈਦੇ ਵਾਲਾ ਵੀ ਆਪਣਾ, ਉਹ ਉਹ ਉੱਪਰ ਆ ਬੂਟੇ ਸਾਰੇ ਆਪਣੇ।
ਠੀਕ ਠੀਕ ਹੈ। ਅੱਛਾ, ਇੱਕ ਉਹ ਬੂਟੇ ਦੇ ਗਾਹਾਂ ਵੀ ਖੇਤ ਸਾਹਮਣੇ।
ਆ ਪਿੰਡਰ ਦਾ ਆ ਗਿਆ ਗੱਲਾਂ, ਉਹ ਵੀ ਮੇਰਾ ਹੀ ਆ।
ਅੱਛਾ, ਉਹਦਾ ਨਰਮਾ ਹਲੇ।
ਉਹ ਜੀਰੀ ਨਹੀਂ ਮੇਰੀ, ਇਹ ਬੂਟੇ ਦੇ ਉੱਪਰ ਹੈਗਾ, ਉਹ ਵੀ ਬੂਟੇ ਲਾਏ ਮੈਂ।
ਅੱਛਾ ਅੱਛਾ, ਠੀਕ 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 ਹੈ।
ਬਿੰਦਰ ਇੰਨੀ ਬੂਟੀ ਹੋ ਗਈ ਵੀ ਨਾ ਤੂੰ ਆ ਮੈਂ ਤੈਨੂੰ ਆ ਦੇ ਖੜੀ ਹੈ।
ਆ ਦਿਖਦੀ ਉਹ ਹੈ।
ਹਾਂ,
ਫੇਰ ਕਿਆ ਕਰਿਆ? ਲਓ ਜੀ।
ਤੇ ਮੈਂ ਕਿਹਾ ਇਹਨੂੰ ਸਪਰੇਅ ਕਰ ਦਵਾਂ, ਮੈਨੂੰ ਦਵਾਈਆਂ ਵਾਲਾ ਕਹਿੰਦਾ ਰਹਿਣ ਦੇ, ਸਪਰੇਅ ਨਾ ਕਰ, ਇਹਨੇ ਜੀਰੀ ਨੂੰ ਕਮਲਾ ਕਰ ਦੇਣਾ, ਪਹਿਲਾਂ ਹੀ ਜੀਰੀ ਬਿਮਾਰੀ।
ਅੱਛਾ, ਹਾਂ, ਜਨੀ ਕਾਲਾ ਸਕੀਮੀ ਦੇਖਿਆ, ਦੋ ਦੋ ਫਸਲਾਂ ਲੈ ਲੀਆਂ।
ਹਾਂ, ਇਹਨੇ ਅਲੱਗ ਰੇਟ ਲੈਣਾ ਉਹਦਾ।
ਮੈਂ ਵੀ ਦੋ ਫਸਲਾਂ ਲੈ ਲੀਆਂ ਕਾਲੇ ਨੇ।
ਜੇ ਉਹਨੇ ਕਹਤਾ ਮੈਂ ਉਹ ਕਾਲੇ ਦਾਣੇ ਦੋ ਕਿੱਲੇ ਕੱਟਣੇ ਫੇਰ
ਲਓ ਜੀ, ਦੂਆ ਟੈਂਕ ਪੈ ਗਿਆ। ਢਾਈ ਕਿੱਲਿਆਂ ਦੇ ਉੱਪਰੋਂ ਕਿਹੜਾ ਦੇ ਦਿੰਦੀ ਆ ਮਸ਼ੀਨ, ਫਿਰ ਵੀ ਟੈਂਕ ਭਰਦਾ ਨਹੀਂ ਹੈਗਾ, ਬਜਦੇ ਖਾਲੀ ਹੋ ਜਾਂਦਾ। ਢਾਈ ਕਿੱਲੇ ਵੱਢ ਕੇ ਟਰਾਲੇ 'ਚ ਮਾੜੀ ਮੋਟੀ ਰੌਣਕ ਜੀ ਹੋਣੀ ਆ ਬਸ।
ਮਾੜਾ ਜਿਹਾ ਐਂ ਲੱਗਣਾ ਵੀ ਹਾਂ ਪਏ ਵੇ ਦਾਣੇ ਹੈ।
ਹਾਂ, ਹੋਰ ਕਿਆ ਨਹੀਂ, ਅੱਗੇ ਨਹੀਂ ਇਹੋ ਜਿਹੇ ਜਿੱਕਣਾ ਢਾਈ ਕਿੱਲੇ ਆ, ਟਰਾਲਾ ਡੁੱਕ ਜੇ ਕਰਦਾ ਤਾ।
ਹਾਂ, ਢਾਈ ਕਿੱਲਿਆਂ 'ਚ ਚੱਲ ਐਂ ਕਰ ਵੀ ਢਾਈ ਕਿੱਲਿਆਂ 'ਚ ਮੇਰੇ ਵਾਲਾ ਭਰ ਜਾਂਦਾ ਤਾਂ ਚੱਲ ਇਹ ਤੇਰੇ ਆਹ ਖੇਤ ਕਰ ਪੈ ਕੇ ਨਾ ਤਾਂ ਵੀ ਭਰ।
ਜਾਵੇ ਤਾਂ ਵੀ ਚੰਗਾ ਹੈ ਕਿ ਨਹੀਂ?
ਹਾਂ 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 ਹੁਣ ਮੈਂ ਢਾਈ ਕਿੱਲਿਆਂ ਦੇ ਬਿਨਾਂ ਮੈਨੂੰ ਮੈਂ ਤਾਂ ਵੀ ਡੇਢ ਕਿੱਲੇ ਦਾਣੇ ਹੋਰ ਪਏ ਨੇ, ਦੇਖ ਲਈ।
ਪੈ ਜਾਣੇ ਆਰਾਮ ਤੇ ਆ ਕੇ ਦੋਹੇ ਖੇਤ ਵੱਢ ਹੋ ਜਾਣਾ, ਉੱਥੇ ਤੱਕ ਡੇਢ ਕਿੱਲਾ ਬੂਟਿਆਂ ਤੱਕ।
ਹਾਂ, ਕੱਲ੍ਹ ਚੜ ਕੇ ਮੇਰੇ ਆ।
ਝਾੜ ਕੱਲ ਬਾਈ ਠੀਕ ਹੈ ਤਾਂ ਹੂੰ ਤੇਈ ਚੌਵੀ ਦਾ ਝਾੜ ਹੈ।
ਅੱਛਾ, ਠੀਕ ਹੈ। ਉਹ ਦੇਖ ਟਰਾ ਟਰਾਲੀ ਦੱਸਦੇ ਆ ਵੀ ਇੰਨੇ ਕੇ ਹੈ।
ਹਾਂ, ਪਰ ਮੇਰੀ ਹਾਂ ਪਰ ਉਹ ਮੇਰੀ ਸਾਰੀ ਜੀਰੇ ਨਾਲੋਂ ਇੱਕ ਨੰਬਰ ਜੀਰੀ ਤੇ ਉਹ।
ਚੌਦਾਂ ਫੁੱਟ ਟਰਾਲੇ 'ਚ ਜੇ ਅੱਗੇ ਸੱਤਰ ਕੁਇੰਟਲ ਪੈਂਦੇ ਐ ਤਾਂ ਇੱਕ ਸੱਠੇ ਪੈਂਦੇ ਐ।
ਹੂੰ ਹਾਂ, ਸੱਠ ਵੀ ਨਹੀਂ ਹੈਗੀ।
ਹਾਂ ਨਾ, ਜੀਰੀ ਤਾਂ ਹੌਲੀ ਬਹੁਤ ਜੀਰੀ ਇੱਕ ਤੀ।
ਹਾਂ, ਸੱਠ, ਚੱਲ ਸੱਠ ਲਾ ਲਾ ਤੂੰ।
ਜਦ ਆਪਾਂ ਜਿਹਨੂੰ ਹੱਥ ਪਰ ਚੱਕਦੇ ਆ ਨਾ ਐ ਭਾਗ ਜਿਹਾ ਹੈ ਉਹ ਨਹੀਂ, ਵਿੱਚ ਦਾਣਾ ਬਰੀਕ ਬਹੁਤ ਹੈ ਇੱਕ ਤੀ,
ਹਾਂ ਹਾਂ, ਬਰੀਕ ਵੀ ਹੈਗਾ ਵਾ, ਵਜਨ ਹੀ ਨਹੀਂ ਹੈਗਾ ਯਾਰ।
ਵਜਨ ਹੀ ਨਹੀਂ ਹੈਗਾ। ਹਾਂ
ਉਹ ਦਾਣੇ ਵਿੱਚ ਬਾਹਰ ਦੇ ਠੀਕ ਹੈ, ਪਰ ਵਿੱਚ ਦਾਣਾ ਚੌਲ ਛੋਟਾ ਏ, ਪਤਲਾ ਦਾਣਾ ਹੈ।
ਹਾਂ ਹਾਂ ਮੰਡੀਆਂ 'ਚ ਦੇਖਿਆ ਇਹ ਬੋਰੀ ਫੁੱਲ ਭਰਦੀ ਹੈ।
ਬੋਰੀ ਸਿਰੇ ਤੱਕ ਭਰਦੀ ਯਾਰ,
ਹਾਂ, ਇਹ ਤਾਂ ਮੈਨੂੰ ਮੈਂ ਤਾਂ ਵੀ ਜੇ ਉਹਨੂੰ ਭਰਤੀ ਨਾ ਘਟਾਉਣੀ ਪੈਂਦੀ, ਜੇ ਪੈਂਤੀ ਕਿਲੋ ਦੀ ਨਾ ਕਰਨੀ ਪੈਂਦੀ,
ਬੋਰੀ ਫੁੱਲ ਭਰਦੀ ਹੈ ਵੀਰੇ, ਸਮਝ ਗਿਆ?
ਬਹੁਤ ਬੋਰੀ ਭਰਦੀ ਹੈ।
ਹੁਣ ਮੇਰੇ ਦੋ ਬੱਗੂ ਹੋਣੇ ਜਿਹੜੇ ਕੱਲ ਪਟਾਸ ਦੇ ਤੇ ਹੈਂ।
ਹਾਂ, ਅਜੇ ਜਿੱਕਣ ਡੋਡੀ ਡੋਡੀ ਵਾਲੀ ਜੀਰੀ ਬਾਈ ਦੀ ਵਢਾਈ ਹੈ, ਜੇ ਇੱਕ ਦੋ ਦਿਨ ਨੂੰ ਸਟਾਰਟ ਹੋਣੀ ਹੈ ਜ਼ਿਆਦਾ।
ਉਹ ਬਾਈ ਡੋਡੀ ਵਾਲੀ ਤਾਂ ਹੁਣ ਮਾੜਾ ਵੀ ਕਿੱਲਾ ਦੋ ਵੱਢ ਗਏ ਆ ਪਿੱਛੇ।
ਅੱਛਾ,
ਤੂੰ ਹੁਣ ਤਾਂ ਫੇਰ ਚੱਲਣੇ ਕਰਕੇ ਮਸ਼ੀਨ ਦਾ ਰੰਗ ਫੇਰ ਉੱਕਣਾ ਉਤਰ ਗਿਆ, ਮਸ਼ੀਨ ਪੀਲੀ ਕਰਤੀ ਤੀ ਉਹਨੇ, ਦੇਖ ਲੈ ਤੂੰ।
ਹਾਂ ਹਾਂ, ਇਹ ਤਾਂ ਹੈ।
ਬਹੁਤ ਬੁਰਾ ਹਾਲ ਹੈ, ਡੋਡੀ ਤਾਂ ਵੱਢਣੀ ਵੀ ਔਖੀ ਆ ਬਾਈ, ਬੁਰਾ ਹਾਲ ਹੋ ਜਾਂਦਾ।
ਹੂੰ ਹੂੰ ਇੱਕ ਇਹ ਫਿਰ ਜੇ ਡੋਡੀ ਬਣੀ ਜਾਂ ਹਵਾ ਚੱਲਦੀ ਹੋਵੇ, ਜੇ ਹਵਾ ਨਾ ਚੱਲਦੀ ਹੋਵੇ, ਹਾਂ, ਫਿਰ ਤਾਂ ਆਪਣੇ ਖੜੇ ਜਾਣੀ ਉਹ, ਜੇ ਕਿਤੇ ਹਵਾ ਨਾ ਚੱਲਦੀ ਹੋਵੇ।
ਹਾਂ, ਉਹ ਮੜੀ ਚੱਲਦੀ ਤਾਂ ਉਹਦੀ ਸਿੱਧੀ ਵਢਾਈ ਤੇ ਉਹ। ਹਾਂ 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 ਹਾਂ,
ਬਹੁਤ ਫਰਕ ਹੈ ਯਾਰ ਉਹਦਾ।
ਬਹੁਤ ਜ਼ਿਆਦਾ ਫਰਕ ਪੈਂਦਾ। ਤੇ ਚਲੋ ਬਾਕੀ ਬਾਈ ਜਿੱਤਗਾ ਹੈ ਕਿ ਠੀਕ ਹੈ, ਚਲੋ ਜਿਹੜਾ ਰੱਬ ਨੇ ਦੇ ਦਿਆ ਹੈ।
ਹਾਂ ਹਾਂ ਸਾਲਾ ਜੀ ਕਰਦਾ ਹੀ ਨਹੀਂ ਜਾਂ ਮਸ਼ੀਨ ਵਾਲਾ ਤਾਂ ਵੀ ਜੀ ਤਾਂ ਹੀ ਕਰਦਾ ਜੇ ਗਾਹਾਂ ਫਸਲ ਵਧੀਆ ਹੋਵੇ।
ਇੰਨਾ ਹੌਲਾ ਦਾਣਾ ਨਾ ਤੇਰਾ ਨੋ ਬਿੰਦਰ ਵੀ ਮੰਨ ਲਾ ਇੰਨਾ ਹੌਲਾ ਦਾਣਾ ਪਿਆ ਵਾ ਇਹ ਫੂਸ ਪਰ ਨੂੰ ਮੈਂ ਆਪਣੇ ਗੁਟਕੇ ਚੱਕੇ ਵੇ ਅੱਧੇ, ਠੀਕ ਆ, ਆਰੇ ਲੱਗੇ ਵੇ ਆ ਫੂਸ ਪਰ ਨੂੰ ਨਾ।
ਅੱਛਾ, ਹਾਂ
ਅੱਗੇ ਜਦ ਫੂਸ ਪਰ ਜਿਹੜਾ ਦਾਣਾ ਜਲ ਜਾਂਦਾ ਉਹਨੂੰ ਇਹ ਛਣਾਈ ਕਰ ਦਿੱਤੀ ਇਹ, ਠੀਕ ਆ।
ਹਾਂ ਹਾਂ ਠੀਕ ਹੈ। ਹਾਂ ਹਾਂ
ਉਹ ਜਦ ਨਿੱਗਰ ਦਾਣਾ ਮੜਾ ਜਿਹਾ ਦਾਣੇ 'ਚ ਵਜਨ ਹੁੰਦਾ ਤਾ ਤਾਂ ਉਹ ਸਮਝ ਲੈ ਫੂਸ ਪਰ ਜਾ ਐ ਐ ਵੱਜਣਾ ਉੱਭੜਨਾ, ਉਹ ਤਾਂ ਵੱਖਰੇ ਦੇ ਵਿੱਚ ਜਾਂਦਾ ਤਾ
ਹਾਂ ਹਾਂ, ਥੱਲੇ ਗਿਰ ਜਾਂਦਾ ਤਾ। ਠੀਕ ਠੀਕ ਹੈ।
ਦਾਣਾ, ਠੀਕ ਆ।
ਹਾਂ,
ਹੁਣ ਉੱਕਣਾ ਛਣਾਈ ਨਹੀਂ ਕਰ ਰਿਹਾ ਉਹ, ਮਤਲਬ ਕਿ ਹੌਲਾ ਹੋਣ ਕਰਕੇ ਨਾ ਵਿੱਚੇ ਫੇਰ ਫੂਸ ਪਰੇ ਚੱਲਿਆ ਹੋ ਜਾਂਦਾ
ਉਹ ਦਾਣਾ ਹੌਲੇ ਕਰਕੇ, ਹਾਂ, ਫੂਸ ਫਿਰ ਘੁੰਮੀ ਜਾਂਦਾ, ਜਾਨੂੰ ਫੂਸ ਉਹ ਜਾਨੂੰ ਫੂਸ ਪਿੱਛੇ ਆ ਜਾਂਦਾ ਉਹ।
ਦਾਣੇ 'ਚ ਜਾਨ ਫੂਸ ਵਿੱਚ ਜਾਂਦਾ। ਜਿਹੜਾ ਦਾਣੇ ਦਾ ਵਜਨ ਹੁੰਦਾ ਤਾਂ ਦਾਣਾ ਵਜਨ ਨਾਲ ਫੂਸ ਦਾ ਐਂ ਜਿਹਾ ਵੱਜਣਾ ਫੇਟਾ ਸਟਾ ਵੱਖਰ 'ਚ ਜਾਂਦਾ ਤਾ, ਠੀਕ ਹੈ,
ਹਾਂ, ਦੇਖੋ ਜੀ, ਥੱਲੇ ਤਾਂ ਨਹੀਂ ਮਸ਼ੀਨ ਦਾਣਾ ਛੱਡਦੀ, ਫੂਸ ਵਿੱਚ ਗੈਲ ਦਾਣਾ ਆਉਂਦਾ ਹੁਣ।
ਫੂਸ ਨਾਲ ਆਉਂਦਾ। ਉਹ ਵੀ ਚਲੋ ਕਦੇ ਕੋਈ ਉਹ ਜਿਹੜੀ ਜ਼ਿਆਦਾ ਹੀ ਉਹ ਹੈ।
ਹਾਂ ਹਾਂ, ਜਿੱਥੇ ਕਿਤੇ ਜ਼ਿਆਦਾ ਲਾਣ ਹੈ।
ਹਾਂ
ਹੁਣ ਜੇਕਰ ਜੀਰੀ ਆ ਰਿਹਾ ਤੇਰੀ ਜੀਰੀ ਆ, ਹੁਣ ਇਹ ਮੈਂ ਲਾਣ ਦੇਖ ਲੈ ਕਿੰਨਾ ਏ ਆ, ਦੇਖਦਾ ਕਿਹੜੇ ਹਿਸਾਬ ਦਾ ਲਾਣ ਪਿਆ ਲੈ।
ਹਾਂ, ਤੇ ਇਹ ਮੱਲੀ ਵੀ ਬਹੁਤ ਹੈ। ਹਾਂ, ਮੱਲੀ ਵੀ ਬਹੁਤ ਹੈ ਇਹ ਇਹ ਜਿਹਾ ਇਹੋ ਜਿਹਾ ਜਿਹਾ ਆਉਂਦਾ ਫਿਰ, ਠੀਕ ਹੈ।
ਹਾਂ ਹਾਂ, ਉਹੀ ਗੱਲ ਹੈ।
ਤੇ ਹੁਣ ਤਾਂ ਪਹਿਲੇ ਆਈ ਕਰੀ ਹੋਈ ਆ, ਨਹੀਂ ਤੇ ਤਾਂ ਦੂਏ 'ਚ ਚੱਲੀ ਜਾਂਦੇ ਆ। ਹੁਣ ਜੇ ਛੱਬੀ ਛੁੱਬੀ ਹੋਵੇ, ਹੋਰ ਹੋਵੇ, ਜਿਹਨੂੰ ਪੱਤਾ ਘੱਟ ਹੋਵੇ, ਇਹ ਇਹ ਚੀਜ਼ ਦੂਏ 'ਚ ਚੱਲਦੀ ਆ।
ਹਾਂ ਹਾਂ ਹਾਂ, ਇਹ ਤਾਂ ਹੈ, ਇਹਦਾ ਲਾਂਗਾ ਵੀ ਬਹੁਤ ਹੈ।
ਠੀਕ ਹੈ, ਲਾਂਗਾ ਛੋਟਾ ਇਹਦਾ, ਠੀਕ ਹੈ। ਇਹਨੂੰ ਲਾਣੇ ਬਹੁਤ ਆ, ਦੇਖਤਾ ਲਾ।
ਹੂੰ ਹੂੰ ਹੂੰ।
ਇਹ ਜੇ ਇਹਨੂੰ ਦੂਆ ਲਾ ਲਓ ਤਾਂ ਪੱਤਾ ਜ਼ਿਆਦਾ ਹੋ ਜਾਂਦਾ, ਫਿਰ ਉਨੀ ਛਣਾਈ ਨਹੀਂ ਕਰਦੀ।
ਹਾਂ, ਇਹ ਵੀ ਹੈ।
ਇਹਦਾ ਪੱਤਾ ਹੁੰਦਾ ਘੱਟ ਛੱਬੀ ਦਾ, ਹੋਰ ਜੀਰੀਆਂ ਦਾ ਘੱਟ ਹੁੰਦਾ, ਹਾਈਬ੍ਰਿਡ ਦਾ ਘੱਟ ਹੁੰਦਾ।
ਹਾਂ ਹਾਂ ਹਾਂ,
ਇਹਨੂੰ ਇਹ ਮੰਨੀ ਵੀ ਬਹੁਤ ਆ।
ਇਹੀ ਫਰਕ ਹੈ।
ਕੱਲ੍ਹ ਦੇ ਤੰਗ ਹੋ ਗਏ ਅਸੀਂ।
ਅੱਛਾ।
ਹੋਰ ਯਾਰ, ਅਸੀਂ ਕਿਹਾ ਸਾਡਾ ਦਾਣਾ ਤਾਂ ਆਉਂਦਾ ਨਹੀਂ ਵੀ ਦਾਣਾ ਕਿੱਥੇ ਨੂੰ ਆਉਣ ਲੱਗ ਗਿਆ।
ਹਾਂ ਹਾਂ, ਬਸ ਹੌਲਾ ਦਾਣਾ ਹੀ, ਹੌਲਾ ਦਾਣਾ ਕਰਕੇ ਆਉਂਦਾ।
ਕੱਲ੍ਹ ਅਸੀਂ ਅੱਜ ਸਵੇਰ ਦੀ ਗੱਲ ਸੁਣਦਾ ਸੀ, ਮਸ਼ੀਨ ਪਿੱਛੇ ਕਰਕੇ ਦੇਖੀ ਵੀ ਕਿਤੇ ਹੇਠਾਂ ਝਰਨੇ ਝੁਰਨੇ ਆ, ਕਿਤੇ ਹੇਠਾਂ ਸੀ ਸੀਪਾਂ ਦੇ ਹੇਠਾਂ ਤਾਂ ਨਹੀਂ ਕੋਈ ਗਲੀ ਗੁਲੀ ਨਿਕਲ ਗਈ।
ਹਾਂ ਹਾਂ ਹਾਂ
ਉਹ ਦੇਖ ਲੈ ਹਲਦੀ
ਹਾਂ ਹਾਂ, ਪੂਰੀ ਹਲਦੀ ਲੈ।
ਉਹਦੇ ਨਾ
ਹਾਂ।
ਹਾਲੇ ਮੈਂ ਇਹਨੂੰ ਸੋਚਦਾ ਵੀ ਲੋਣੀ ਕਰ ਦੂੰਗਾ ਇਹਨਾਂ ਨੂੰ
ਅੱਛਾ, ਉਹਨਾਂ ਗੱਲ ਪੂਰੀ ਹੈ।
ਹੈਂ, ਵੀ ਜੇ ਉਹਦੇ ਚਾਰ ਕਿੱਲੇ ਪੈ ਜਾਂਦੇ, ਇਹ ਵੱਢ ਨਹੀਂ ਹੋਣੀ ਮੁੜ ਕੇ।
ਹੂੰ, ਹੁਣ ਜੇ ਗੱਠਾਂ ਬਣਾਉਣੀਆਂ ਹੁਣ ਬੰਦੇ ਨੇ, ਆ ਲਾਣ ਦੇਖ ਲੈ ਕਿੰਨਾ ਪਿਆ ਇਹ।
ਹਾਂ, ਬਹੁਤ ਇਕੱਠਾ ਹੀ ਬਣਾਉਣੀ ਆ, ਮੈਂ ਤਾਂ ਹੀ ਉਹ ਕਰਿਆ। ਐਸ ਐਮ ਐਸ ਨਾਲ ਗੱਲ ਨਹੀਂ ਬਣਨੀ ਮੇਰੀ, ਚੱਲਣੀ ਨਹੀਂ ਇਹ।
ਹਾਂ ਹਾਂ ਹਾਂ
ਐਸ ਐਮ ਐਸ ਚੱਲਦਾ ਛੱਬੀ ਨੂੰ ਘੰਟਾ, ਉਹਦਾ ਨਹੀਂ ਪਤਾ ਲੱਗਦਾ, ਉਹ ਵਿੱਚੇ ਰਲਾ ਦਿੰਦਾ ਇਹਦਾ।
ਹਾਂ, ਕੱਲ੍ਹ ਸਵੇਰ ਤੇ ਚੱਲਿਆ ਹੀ ਆ, ਬਹੁਤ ਵਧੀਆ ਬਣ ਗਏ ਖੇਤ।
ਹਾਂ, ਇਹ ਇਹਨੂੰ ਨਹੀਂ ਰਲਾਉਂਦਾ ਬਾਈ, ਇਹਦਾ ਫੂਸ ਬਹੁਤ ਆ।
ਹਾਂ ਹਾਂ, ਇਹ ਤਾਂ ਹੈ।
ਪਹਿਲਾਂ ਮੇਰੀ ਸਲਾਹ ਹੋਈ ਸੀ, ਇਹਨੂੰ ਵੀ ਸਲਾਹ ਵੀ ਚੱਲ ਇਹਨੂੰ ਐਸ ਐਮ ਐਸ ਪਾ ਕੇ ਜਵੀ ਬੀਜ ਦੂੰਗਾ ਵੀ ਉਹ ਹੋ ਜੂ, ਕਿਆ ਇਹਦਾ ਨਾਂ, ਗੰਨਾ ਦੇਖ ਲੂੰਗਾ ਕੀ ਖੇਤ ਚ।
ਅੱਛਾ। ਹਾਂ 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 ਹਾਂ,
ਯਾਰ ਜੀਰੀ ਤੇ ਮਨ ਮੁੜਦਾ ਏ ਹੈਂ, ਤਾਂ ਸਲਾਹ ਤੀ, ਪਰ ਹੁਣ ਮੌਸਮ ਦੇਖ ਕੇ ਕਰੂੰਗਾ।
ਮੁੜਦਾ ਜੀ, ਮੁੜਦਾ ਏ। ਹੂੰ ਹੂੰ।
ਮੀਂਹ ਦੱਸਿਆ ਵਾ ਕਹਿੰਦਾ ਦੋ ਦਿਨ
ਹਾਂ, ਦੱਸੀ ਜਾਂਦਾ ਵਿੱਚੇ ਹੁਣ ਕਈ ਜਗ੍ਹਾ ਪੈ ਲਿਆ ਰਾਤ।
ਨਾ ਪਵੇ ਤਾਂ ਚੰਗਾ। ਰਾਤ ਇੱਧਰ ਪੈ ਲਿਆ, ਤੈਨੂੰ ਦੱਸ ਜਿਹੜੀ ਆਇਆ ਹੈ ਕਿ ਨਹੀਂ ਬਾਈ, ਬੁਰਾ ਹਾਲ ਕਰਦਾ ਉੱਧਰ ਕਹਿੰਦੇ।
ਹੂੰ ਹੂੰ।
ਮਹਿੰਦਰ ਜਾਣਾ ਜਾਇਆ ਵੀਰੇ ਇਹਨੇ ਫੇਰ ਆ ਜੀ ਹੈਂ, ਕੰਮ ਹੈ ਜਿਹੜਾ ਤੂੰ ਆਪਣਾ ਕਰਿਆ ਉਹ।
ਹਾਂ ਹਾਂ, ਮੈਂ ਆ ਗਿਆ ਬਸ। ਹਾਂ, ਆ ਗਿਆ ਬਸ ਮੈਂ ਜਾ ਕੇ। ਠੀਕ ਠੀਕ ਹੈ ਜੀ, ਓਕੇ।
ਹਾਂ, ਧੰਨਵਾਦ ਤੇਰਾ, ਤਾਂ ਟਰੈਕਟਰ ਇੱਥੇ ਤੱਕ ਛਡਾ ਤਿਆ।
ਠੀਕ ਹੈ ਜੀ, ਠੀਕ।